ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦਾ ਦੂਜਾ ਭਾਗ, ਮੋਹਨ ਕੁਮਾਰ ਦੀਆਂ ਯਾਦਾਂ ਦਾ ਅਗਲਾ ਅੰਕ ਸੋਲਾਂ। ਮੈਰੀ ਜੌਸਿਫ। ਜਿਨ੍ਹਾਂ ਹਫ਼ਤਿਆਂ ਦੌਰਾਨ ਸੋਨੂ ਗਈ ਹੋਈ ਸੀ, ਉਹਨਾਂ ਦਿਨਾਂ ਦੌਰਾਨ ਮੈਂ ਇੱਕ ਅਹਿਮ ਫੈਸਲਾ ਲਿਆ। ਘਰ ਦੇ ਨੇੜੇ ਹੀ ਰਹਿੰਦੇ ਇੱਕ ਡੀਲਰ ਨੂੰ ਮੈਂ ਕਿਹਾ ਕਿ ਕਿਸੇ ਮਹਿੰਗੇ ਰਿਹਾਇਸ਼ੀ ਇਲਾਕੇ ਵਿੱਚ ਕੋਈ ਵੱਡਾ ਮਕਾਨ ਲੱਭ ਕੇ ਦੇਵੇ, ਜਿਸ ਵਿੱਚ ਇੱਕ ਬਗੀਚੀ ਵੀ ਹੋਵੇ। ਮੇਰੀ ਕੰਪਨੀ ਕਾਫੀ ਪੈਸਾ ਕਮਾ ਰਹੀ ਸੀ ਤੇ ਮੈਂ ਇਹ ਫੈਸਲਾ ਕਰ ਚੁੱਕਾ ਸਾਂ ਕਿ ਅਚਿੰਤ ਰਾਮ ਵੱਲੋਂ ਤੋਹਫੇ ਵਿੱਚ ਦਿੱਤੇ ਮਕਾਨ ਨੂੰ ਖਾਲੀ ਕਰ ਦੇਵਾਂਗਾ। ਉਸ ਨੂੰ ਉਸ ਦਾ ਥਾਂ ਦਿਖਾਉਣ ਲਈ ਮੈਂ ਆਪਣੇ ਲਈ ਉਸ ਮਕਾਨ ਨਾਲੋਂ ਵੱਡਾ ਮਕਾਨ ਖਰੀਦਾਂਗਾ ਜਿਹੜਾ ਉਹਨੇ ਆਪਣੀ ਧੀ ਨੂੰ ਦਿੱਤਾ ਸੀ। ਬੇਸ਼ੱਕ ਇਹ ਸੋਨੂ ਦੇ ਪਿਤਾ ਦੇ ਮਕਾਨ ਜਿੱਡਾ ਨਹੀਂ ਹੋਏਗਾ, ਫਿਰ ਵੀ ਸੋਨੂ ਨੂੰ ਇਹ ਜ਼ਰੂਰ ਮਹਿਸੂਸ ਹੋਏਗਾ ਕਿ ਬਹੁਤਾ ਮਾੜਾ ਵੀ ਨਹੀਂ ਹੈ। ਇਸ ਵਾਰੀ ਮਕਾਨ ਖਰੀਦਣਾ ਕੋਈ ਸਮੱਸਿਆ ਨਹੀਂ ਹੋਏਗੀ। ਅਜੇ ਤੱਕ ਵੀ ਮੇਰੇ ਕੋਲ ਕੋਈ ਬਹੁਤਾ ਕਾਲਾ ਧਨ ਨਹੀਂ ਸੀ, ਪਰ ਮੈਂ ਕੁਝ ਪੈਸਾ ਰੁਪਈਆਂ ਵਿੱਚ ਤੇ ਬਾਕੀ ਦਾ ਡਾਲਰਾਂ ਵਿੱਚ ਅਦਾ ਕਰ ਦਿਆਂਗਾ। ਡਾਲਰ ਲੈਣ ਵਾਲੇ ਲੋਕ ਬਹੁਤ ਮਿਲ ਜਾਂਦੇ ਹਨ। ਮੈਂ ਇਸ ਫੈਸਲੇ ਬਾਰੇ ਕਿਸੇ ਨੂੰ ਨਾ ਦੱਸਿਆ, ਆਪਣੇ ਪਿਤਾ ਨੂੰ ਵੀ ਨਹੀਂ। ਮੈਂ ਚਾਹੁੰਦਾ ਸਾਂ ਕਿ ਸੋਨੂ ਨੂੰ ਮੈਂ ਇੱਕਦਮ ਹੈਰਾਨ ਕਰਾਂ ਅਤੇ ਇਹ ਮਕਾਨ ਮੇਰੇ ਨਵੇਂ ਜੰਮੇ ਪੁੱਤਰ ਲਈ ਇੱਕ ਤੋਹਫ਼ਾ ਹੋਵੇ। ਹਫ਼ਤੇ ਮਗਰੋਂ ਡੀਲਰ ਨਵੀਂ ਦਿੱਲੀ ਦਾ ਨਕਸ਼ਾ ਲੈ ਕੇ ਆਇਆ ਤੇ ਦੱਸਿਆ ਕਿ ਜਿਸ ਤਰ੍ਹਾਂ ਦਾ ਮਕਾਨ ਮੈਨੂੰ ਚਾਹੀਦਾ ਉਹ ਕਿੱਥੇ ਮਿਲੇਗਾ ਤੇ ਕਿੰਨ੍ਹਾਂ ਸ਼ਰਤਾਂ ਤੇ ਮਿਲੇਗਾ। ਇੱਕ ਦਿਨ ਸਵੇਰੇ ਮੈਂ ਉਸ ਦੇ ਨਾਲ ਜਾ ਕੇ ਕਈ ਮਕਾਨ ਦੇਖੇ। ਮੈਂ ਮਹਾਰਾਣੀ ਬਾਗ ਵਾਲਾ ਮਕਾਨ ਪਸੰਦ ਕਰ ਲਿਆ। ਇਹ ਜਿੱਥੇ ਮੈਂ ਹੁਣ ਰਹਿ ਰਿਹਾ ਸਾਂ ਉੱਥੋਂ ਬਹੁਤੀ ਦੂਰ ਨਹੀਂ ਸੀ। ਇਹ ਦੋ ਮੰਜ਼ਲਾ ਬੰਗਲਾ ਸੀ ਜਿਸ ਦੇ ਸਾਹਮਣੇ ਛੋਟਾ ਜਿਹਾ ਘਾਹ ਦਾ ਮੈਦਾਨ ਸੀ। ਪਿਛਲੇ ਪਾਸੇ ਛੋਟਾ ਜਿਹਾ ਵਿਹੜਾ ਵੀ ਸੀ। ਦੋ ਗੈਰਜਾਂ ਸਨ, ਤਿੰਨ ਵੱਡੇ ਕਮਰੇ ਸਨ ਤੇ ਪਹਿਲੀ ਮੰਜ਼ਲ ਤੇ ਵੱਡਾ ਵਿਹੜਾ ਸੀ। ਇਸ ਤੋਂ ਇਲਾਵਾ ਇੱਕ ਵੱਡਾ ਸਵਾਗਤੀ ਕਮਰਾ, ਦੋ ਸੌਣ ਕਮਰੇ, ਇੱਕ ਪੜ੍ਹਨ ਵਾਲਾ ਕਮਰਾ ਤੇ ਰਸੋਈ ਹੇਠਲੀ ਮੰਜ਼ਲ ਤੇ ਸੀ। ਪਿਛਲੇ ਪਾਸੇ ਨੌਕਰਾਂ ਵਾਲੇ ਕਮਰੇ ਸਨ। ਮੈਨੂੰ ਇਹ ਮਕਾਨ ਇੱਕਦਮ ਪਸੰਦ ਆ ਗਿਆ। ਇਸ ਦੇ ਮਾਲਕ ਬਹੁਤ ਬਜ਼ੁਰਗ ਸਨ ਤੇ ਚੰਡੀਗੜ੍ਹ ਵਿੱਚ ਰਹਿੰਦੇ ਸਨ। ਉਹ ਪੈਸਾ ਲੈ ਕੇ ਤੁਰੰਤ ਹੀ ਇਸ ਨੂੰ ਖਾਲੀ ਕਰਨ ਲਈ ਰਾਜ਼ੀ ਸਨ। ਮੈਂ ਆਪਣੀ ਕੰਪਨੀ ਦੇ ਵਕੀਲ ਨੂੰ ਕਿਹਾ ਕਿ ਸੇਲ ਐਗਰੀਮੈਂਟ ਤਿਆਰ ਕਰੇ। ਇਸ ਦੇ ਨਾਲ ਹੀ ਮੈਂ ਕਾਫੀ ਸਾਰਾ ਪੈਸਾ ਪੇਸ਼ਗੀ ਵਿੱਚ ਦੇ ਦਿੱਤਾ। ਸੌਦਾ ਹੋਣ ਤੋਂ ਬਾਅਦ ਮੈਂ ਪਿਤਾ ਜੀ ਨੂੰ ਦੱਸਿਆ। ਉਹ ਰਤਾ ਕੁ ਹੈਰਾਨ ਸਨ ਅਤੇ ਕਹਿਣ ਲੱਗੇ ਕਿ ਇਹ ਮਕਾਨ ਤੇਰੇ ਲਈ ਛੋਟਾ ਹੈ। ਉਹਨਾਂ ਆਪਣੀ ਸਾਰੀ ਜ਼ਿੰਦਗੀ ਸਰਕਾਰੀ ਫਲੈਟ ਵਿੱਚ ਬਿਤਾਈ ਸੀ, ਇਸ ਕਰਕੇ ਉਹਨਾਂ ਨੂੰ ਹੋਰ ਸਾਰੇ ਮਕਾਨ ਵੱਡੇ ਪ੍ਰਤੀਤ ਹੁੰਦੇ ਸਨ। ਮੈਂ ਉਹਨਾਂ ਨੂੰ ਭਰੋਸਾ ਦਿੱਤਾ, ਜਦੋਂ ਤੁਸੀਂ ਉਹਨੂੰ ਦੇਖੋਗੇ ਤਾਂ ਤੁਹਾਨੂੰ ਬੜਾ ਪਸੰਦ ਆਏਗਾ। ਇਹਦਾ ਕੋਈ ਨਾਂ ਵੀ ਰੱਖਣਾ ਹੈ। ਜਿਸ ਦਿਨ ਮੇਰਾ ਪੁੱਤਰ ਪੈਦਾ ਹੋਇਆ, ਉਸ ਤੋਂ ਅਗਲੇ ਦਿਨ ਮੈਂ ਆਪਣੇ ਪਿਤਾ ਨੂੰ ਮਕਾਨ ਦਿਖਾਉਣ ਲਈ ਲੈ ਕੇ ਗਿਆ। ਮਕਾਨ ਦੇਖ ਕੇ ਉਹ ਬਹੁਤ ਖੁਸ਼ ਹੋਏ। ਉਹਨਾਂ ਮੇਰੇ ਪੁੱਤਰ ਦਾ ਨਾਂ ਰਣਜੀਤ ਕੁਮਾਰ ਰੱਖਿਆ ਸੀ ਤੇ ਮਕਾਨ ਦਾ ਨਾਂ ਉਸ ਦੇ ਨਾਂ ਤੇ ਰਣਜੀਤ ਵਿਲਾ ਰੱਖ ਦਿੱਤਾ। ਇਹ ਉਹੀ ਮਕਾਨ ਹੈ ਜਿੱਥੇ ਮੈਂ ਅੱਜ ਸ਼ਾਨ ਨਾਲ ਰਹਿ ਰਿਹਾ ਹਾਂ, ਐਸੀ ਸ਼ਾਨ ਨਾਲ ਜਿਹੜੀ ਨੌਜਵਾਨ ਕਰੋੜਪਤੀਆਂ ਦੇ ਹੀ ਹਿੱਸੇ ਆਈ ਹੈ। ਮੈਂ ਬਹੁਤ ਮਹਿੰਗੇ ਇੰਟੀਰੀਅਰ ਡੈਕੋਰੇਟਰ ਲਾ ਕੇ ਇਸ ਨੂੰ ਸਜਾਇਆ ਸੀ। ਇਸ ਤੋਂ ਬਾਅਦ ਮੈਂ ਇੱਕ ਰਸੋਈਆ ਭਰਤੀ ਕੀਤਾ। ਜਿਹੜਾ ਰਸੋਈਆ ਉਦੋਂ ਤੱਕ ਰੋਟੀ ਪਕਾਇਆ ਕਰਦਾ ਸੀ, ਉਹ ਨਵੇਂ ਰਸੋਈਏ ਦਾ ਸਹਾਇਕ ਬਹਿਰਾ ਅਤੇ ਮਸਾਲਚੀ ਬਣ ਗਿਆ।
ਇੱਕ ਪੱਕੀ ਸਫਾਈ ਵਾਲੀ ਰੱਖੀ ਜਿਹੜੀ ਆਪਣੇ ਵੱਖਰੇ ਕੁਆਟਰ ਵਿੱਚ ਰਹਿੰਦੀ ਸੀ। ਮੈਂ ਉਸੇ ਨੂੰ ਹੀ ਭਰਤੀ ਕਰ ਲਿਆ। ਇਸ ਤੋਂ ਬਿਨਾਂ ਮੈਂ ਇੱਕ ਮਾਲੀ ਰੱਖਿਆ ਜਿਹੜਾ ਕੁਝ ਸਮੇਂ ਲਈ ਆਉਂਦਾ ਸੀ ਤੇ ਨਾਲ ਹੀ ਇੱਕ ਡਰਾਈਵਰ ਵੀ, ਕਿਉਂਕਿ ਮੈਨੂੰ ਦਿੱਲੀ ਦੀਆਂ ਸੜਕਾਂ 'ਤੇ ਗੱਡੀ ਚਲਾਉਣਾ ਕਾਫੀ ਮੁਸ਼ਕਲ ਲੱਗਦਾ ਸੀ। ਮੈਂ ਇਸ ਨਵੇਂ ਖਰੀਦੇ ਮਕਾਨ ਵਿੱਚ ਆਪਣੀ ਪਤਨੀ ਤੇ ਬੱਚੇ ਨੂੰ ਲਿਆਉਣ ਲਈ ਕਾਹਲਾ ਸਾਂ। ਸੋਨੂ ਦੀ ਡਾਕਟਰ ਨੇ ਮੈਨੂੰ ਦੱਸਿਆ, ਜਿੱਥੋਂ ਤੱਕ ਮੇਰੀ ਰਾਏ ਹੈ ਤੁਸੀਂ ਇਹਨਾਂ ਨੂੰ ਘਰ ਲਿਜਾ ਸਕਦੇ ਹੋ। ਮੈਂ ਚੌਵੀ ਘੰਟੇ ਕਲੀਨਿਕ ਵਿੱਚ ਹਾਜ਼ਰ ਹੁੰਦੀ ਹਾਂ, ਪਰ ਜੇ ਸੋਨੂ ਦਾ ਦਿਲ ਨਹੀਂ ਕਰਦਾ ਤਾਂ ਤੁਸੀਂ ਇੱਕ ਨਰਸ ਭਰਤੀ ਕਰ ਲਵੋ ਜਿਹੜੀ ਬੱਚੇ ਦੀ ਦੇਖਭਾਲ ਕਰੇ ਤਾਂ ਕਿ ਮਾਂ ਬਿਨਾਂ ਕਿਸੇ ਰੁਕਾਵਟ ਦੇ ਸੌਂ ਸਕੇ। ਮਾਂ ਨੂੰ ਉਦੋਂ ਹੀ ਉਠਾਇਆ ਜਾਵੇ ਜਦੋਂ ਬੱਚੇ ਨੇ ਦੁੱਧ ਚੁੰਘਣਾ ਹੋਵੇ। ਰਾਏ ਬਹਾਦਰ ਨੇ ਮੇਰੇ ਨਾਲ ਸਲਾਹ ਨਹੀਂ ਕੀਤੀ ਤੇ ਡਾਕਟਰ ਨੂੰ ਕਹਿਣ ਲੱਗਾ, ਕੁਝ ਦਿਨਾਂ ਲਈ ਇਹ ਸਾਡੇ ਕੋਲ ਰਹੇਗੀ। ਅਸੀਂ ਉਨੀ ਦੇਰ ਤੱਕ ਪੱਕੀ ਨਰਸ ਰੱਖ ਲਵਾਂਗੇ ਜਿੰਨੀ ਦੇਰ ਤੱਕ ਬੱਚਾ ਦੁੱਧ ਚੁੰਘਣੋਂ ਹਟ ਨਹੀਂ ਜਾਂਦਾ। ਇਸ ਦਾ ਫੈਸਲਾ ਹੋ ਗਿਆ। ਜਦੋਂ ਮੈਂ ਦਫ਼ਤਰ ਵਿੱਚ ਹੀ ਸਾਂ, ਸੋਨੂ ਅਤੇ ਬੱਚੇ ਨੂੰ ਰਾਏ ਬਹਾਦਰ ਦੇ ਘਰ ਲਿਜਾਇਆ ਗਿਆ। ਨਾਲ ਹੀ ਦੋ ਨਰਸਾਂ ਵੀ ਲਿਜਾਈਆਂ ਗਈਆਂ। ਮੈਨੂੰ ਇਸ ਦਾ ਉਦੋਂ ਹੀ ਪਤਾ ਲੱਗਾ ਜਦੋਂ ਮੈਂ ਮਿਲਣ ਵਾਸਤੇ ਨਰਸਿੰਗ ਹੋਮ ਗਿਆ। ਸਾਡੇ ਵਿਚਾਲੇ ਅਣ ਐਲਾਨੀ ਰੱਸਾਕਸ਼ੀ ਫਿਰ ਸ਼ੁਰੂ ਹੋ ਗਈ ਸੀ। ਮੈਂ ਉਸ ਸ਼ਾਮ ਰਾਏ ਬਹਾਦਰ ਦੇ ਘਰ ਨਾ ਗਿਆ। ਅਗਲੀ ਸਵੇਰ ਜਦੋਂ ਮੈਂ ਸੋਨੂ ਨੂੰ ਮਿਲਣ ਗਿਆ ਤਾਂ ਸ਼ਿਕਾਇਤ ਕੀਤੀ, ਤੂੰ ਮੈਨੂੰ ਇਹ ਦੱਸਣ ਦੀ ਖੇਚਲ ਹੀ ਨਹੀਂ ਕੀਤੀ ਕਿ ਤੂੰ ਘਰ ਪਰਤ ਰਹੀ ਹੈ। ਹਸਪਤਾਲ ਜਾ ਕੇ ਮੈਂ ਮੂਰਖ ਬਣਿਆ। ਹਸਪਤਾਲ ਦਾ ਸਟਾਫ ਸਾਡੇ ਬਾਰੇ ਕੀ ਸੋਚਦਾ ਹੋਵੇਗਾ? ਜਾਣ ਤੋਂ ਪਹਿਲਾਂ ਟੈਲੀਫੋਨ ਕਰਨਾ ਚਾਹੀਦਾ ਸੀ। ਉਹਨਾਂ ਨੂੰ ਕਮਰਾ ਕਿਸੇ ਹੋਰ ਜੱਚਾ ਲਈ ਚਾਹੀਦਾ ਸੀ, ਇਸ ਲਈ ਮੈਨੂੰ ਖਾਲੀ ਕਰਨਾ ਪਿਆ। ਤੂੰ ਘਰ ਕਦੋਂ ਆ ਰਹੀ ਹੈ? ਮੈਂ ਕੁਝ ਦਿਨ ਹੋਰ ਇੱਥੇ ਰਹਾਂਗੀ। ਹਰ ਚਾਰ ਘੰਟਿਆਂ ਮਗਰੋਂ ਬੱਚਾ ਦੁੱਧ ਪੀਂਦਾ ਹੈ। ਜੇ ਇੱਕ ਮਿੰਟ ਲਈ ਵੀ ਦੇਰੀ ਹੋ ਜਾਏ ਤਾਂ ਚੀਕਾਂ ਮਾਰਨ ਲੱਗ ਜਾਂਦਾ ਹੈ। ਇੱਥੇ ਮੇਰੀ ਦੇਖਭਾਲ ਲਈ ਦੋ ਨਰਸਾਂ ਤੋਂ ਇਲਾਵਾ ਮੇਰੀ ਮਾਂ ਵੀ ਹੈ। ਮਾਂ ਕਹਿੰਦੀ ਅਸੀਂ ਬੱਚੇ ਲਈ ਸੋਹਣਾ ਜਿਹਾ ਨਾਂ ਲੱਭਾਂਗੇ। ਅਸੀਂ ਇਹਦਾ ਨਾਂ ਲੱਭ ਵੀ ਲਿਆ। ਪਿਤਾ ਜੀ ਨੇ ਇਹਦਾ ਨਾਂ ਰਣਜੀਤ ਮੋਹਨ ਕੁਮਾਰ ਰੱਖਿਆ। ਮੈਨੂੰ ਚੰਗਾ ਲੱਗਿਆ। ਇਹ ਮੇਰੇ ਪੜਦਾਦੇ ਦਾ ਨਾਂ ਸੀ। ਤੇਰੇ ਪਿਓ ਨੇ ਮੇਰੇ ਨਾਲ ਸਲਾਹ ਕੀਤੇ ਬਿਨਾਂ ਹੀ ਨਾਂ ਦਾ ਫੈਸਲਾ ਵੀ ਕਰ ਲਿਆ। ਮੈਂ ਮੁੰਡੇ ਦੀ ਮਾਂ, ਕਿਤੇ ਤੈਨੂੰ ਭੁੱਲ ਤਾਂ ਨਹੀਂ ਗਿਆ? ਜਦੋਂ ਵੀ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ, ਇਹ ਬਹਿਸ ਵਿੱਚ ਬਦਲ ਜਾਂਦੀ। ਮੈਂ ਪੱਕਾ ਧਾਰਿਆ ਹੋਇਆ ਸੀ ਕਿ ਬੱਚੇ ਦੇ ਨਾਂ ਦੇ ਮਾਮਲੇ ਵਿੱਚ ਉਹਦੀ ਕੋਈ ਨਹੀਂ ਚੱਲਣ ਦਿਆਂਗਾ। ਮੈਂ ਕਿਹਾ, ਰਣਜੀਤ ਮੋਹਨ ਕੁਮਾਰ ਹੀ ਉਹਦਾ ਨਾਂ ਹੋਏਗਾ। ਮੈਂ ਆਪਣੇ ਘਰ ਦਾ ਨਾਂ ਵੀ ਉਹਦੇ ਨਾਂ ਤੇ ਰੱਖ ਦਿੱਤਾ ਹੈ, ਰਣਜੀਤ ਬਿੱਲਾ। ਜਦੋਂ ਤੂੰ ਵੀ ਘਰ ਆਵੇਂ ਤੈਨੂੰ ਦਰਵਾਜ਼ੇ ਤੇ ਇਹ ਨਾਂ ਲਿਖਿਆ ਮਿਲੇਗਾ। ਮੈਂ ਉਸ ਨੂੰ ਇਹ ਨਹੀਂ ਸੀ ਦੱਸਿਆ ਕਿ ਮੈਂ ਨਵਾਂ ਮਕਾਨ ਖਰੀਦ ਲਿਆ ਅਤੇ ਉਹ ਇਹੀ ਸੋਚਦੀ ਹੋਣੀ ਹੈ ਕਿ ਪੁਰਾਣੇ ਮਕਾਨ ਦਾ ਹੀ ਨਵਾਂ ਨਾਂ ਰੱਖ ਦਿੱਤਾ ਗਿਆ। ਮੈਂ ਉਹਨੂੰ ਪੰਦਰਾਂ ਦਿਨ ਆਪਣੇ ਮਾਪਿਆਂ ਦੇ ਘਰ ਰਹਿਣ ਦਿੱਤਾ। ਉਸ ਤੋਂ ਬਾਅਦ ਮੇਰਾ ਸਬਰ ਖਤਮ ਹੋ ਗਿਆ। ਮੈਂ ਉਹਨੂੰ ਇੱਕ ਦਿਨ ਟੈਲੀਫੋਨ ਤੇ ਕਿਹਾ, ਤੈਨੂੰ ਘਰ ਆਉਣਾ ਚਾਹੀਦਾ ਹੈ। ਮੈਂ ਇੱਕ ਬੈੱਡਰੂਮ ਤੇਰੀਆਂ ਨਰਸਾਂ ਲਈ ਸਾਫ਼ ਕਰ ਦਿੱਤਾ ਹੈ। ਉਹ ਜਿੰਨੀ ਦੇਰ ਚਾਹਣ ਇੱਥੇ ਰਹਿ ਸਕਦੀਆਂ ਨੇ।
ਤੇਰੇ ਮਾਤਾ ਪਿਤਾ ਵੀ ਚਾਹਣ ਤਾਂ ਹਰ ਰੋਜ਼ ਤੈਨੂੰ ਮਿਲਣ ਆ ਸਕਦੇ ਹਨ, ਉਸ ਵੇਲੇ ਜਦੋਂ ਮੈਂ ਦਫ਼ਤਰ ਵਿੱਚ ਹੋਵਾਂ। ਜੇ ਤੂੰ ਚਾਹਵੇਂ ਤਾਂ ਛੁੱਟੀ ਵਾਲੇ ਦਿਨ ਆਪਣੇ ਮਾਪਿਆਂ ਕੋਲ ਜਾ ਸਕਦੀ ਹੈ। ਉਹਨੂੰ ਪਤਾ ਸੀ ਕਿ ਮੈਂ ਫੈਸਲਾ ਕਰ ਚੁੱਕਾ ਹਾਂ। ਉਹਨੇ ਆਪਣੇ ਮਾਪਿਆਂ ਨੂੰ ਦੱਸਿਆ। ਉਹਨਾਂ ਮੁਸ਼ਕਲ ਨਾਲ ਹੀ ਉਸ ਨੂੰ ਭੇਜਣ ਦੀ ਸਹਿਮਤੀ ਦਿੱਤੀ, ਪਰ ਉਹਨਾਂ ਕਿਹਾ ਕਿ ਸ਼ਨੀਚਰਵਾਰ ਨੂੰ ਨਹੀਂ ਭੇਜਣਗੇ ਕਿਉਂਕਿ ਸ਼ਨੀਚਰਵਾਰ ਦਾ ਦਿਨ ਸ਼ੁਭ ਨਹੀਂ ਹੁੰਦਾ, ਇਹ ਸ਼ਨੀ ਦਾ ਦਿਨ ਹੁੰਦਾ ਹੈ, ਐਤਵਾਰ ਠੀਕ ਰਹੇਗਾ। ਮੈਂ ਐਤਵਾਰ ਵਾਲੇ ਦਿਨ ਉੱਥੇ ਜਾ ਪਹੁੰਚਿਆ। ਉਹਨੇ ਬੱਚਿਆਂ ਦਾ ਕਾਫੀ ਸਾਰਾ ਸਮਾਨ ਇਕੱਠਾ ਕੀਤਾ ਹੋਇਆ ਸੀ। ਇਹਨਾਂ 'ਚ ਚਾਦਰਾਂ, ਨਰਮ ਕੰਬਲ, ਲੰਗੋਟ, ਪਾਊਡਰ, ਗ੍ਰਾਈਪ ਵਾਟਰ ਤੇ ਇੱਕ ਵੱਡਾ ਟੈਡੀ ਬੀਅਰ ਸ਼ਾਮਲ ਸਨ। ਕਾਰ ਵਿੱਚ ਇਹ ਸਾਰਾ ਸਮਾਨ ਨਹੀਂ ਸੀ ਰੱਖਿਆ ਜਾ ਸਕਦਾ, ਇਸ ਲਈ ਇੱਕ ਨਰਸ ਸਾਰੇ ਸਮਾਨ ਦੇ ਨਾਲ ਰਾਏ ਬਹਾਦਰ ਦੀ ਕਾਰ ਵਿੱਚ ਬੈਠੀ। ਸੋਨੂ ਮੇਰੇ ਨਾਲ ਅਗਲੀ ਸੀਟ ਤੇ ਬੈਠੀ, ਜਦਕਿ ਸੀਨੀਅਰ ਨਰਸ ਨੇ ਬੱਚੇ ਨੂੰ ਗੋਦੀ ਵਿੱਚ ਚੁੱਕ ਕੇ ਪਿਛਲੀ ਸੀਟ ਮੱਲ ਲਈ। ਮੈਂ ਰਾਏ ਬਹਾਦਰ ਦੇ ਡਰਾਈਵਰ ਨੂੰ ਕਿਹਾ ਕਿ ਉਹ ਮੇਰੇ ਮਗਰ ਮਗਰ ਆਵੇ। ਸਾਹਿਬ, ਮੈਂ ਕਈ ਵਾਰ ਤਾਂ ਤੁਹਾਡੇ ਘਰ ਗਿਆ। ਮੈਂ ਉਹਨੂੰ ਫਿਰ ਕਿਹਾ, ਮੇਰੇ ਮਗਰ ਮਗਰ ਆ, ਹੁਣ ਉਹੀ ਘਰ ਨਹੀਂ ਹੈ। ਸੋਨੂ ਪੁੱਛਣ ਲੱਗੀ, ਅਸੀਂ ਕਿੱਥੇ ਜਾ ਰਹੇ ਹਾਂ? ਸਾਡੇ ਨਵੇਂ ਘਰ। ਮੈਂ ਤੈਨੂੰ ਅਚਨਚੇਤ ਦੱਸਣਾ ਚਾਹੁੰਦਾ ਸਾਂ। ਮੈਂ ਸਾਡੇ ਨਵੇਂ ਘਰ ਦੇ ਗੇਟ ਸਾਹਮਣੇ ਜਾ ਕੇ ਰੁਕਿਆ ਤੇ ਘਰ ਦੇ ਬਾਹਰ ਲੱਗੀ ਪਿੱਤਲ ਦੀ ਪਲੇਟ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਦੇਖ ਰਣਜੀਤ ਬਿੱਲਾ। ਮੈਂ ਸੋਚਿਆ ਸੀ ਕਿ ਆਪਣੇ ਪੁੱਤਰ ਦੇ ਨਾਂ ਵਾਲੇ ਇਸ ਵੱਡੇ ਮਕਾਨ ਨੂੰ ਦੇਖ ਕੇ ਉਹ ਖੁਸ਼ ਹੋਏਗੀ, ਪਰ ਉਹਦੇ ਚਿਹਰੇ ਤੇ ਤਾਂ ਰੋਸ ਫੈਲਿਆ ਹੋਇਆ ਸੀ। ਉਹ ਕਹਿਣ ਲੱਗੀ, ਮੇਰੇ ਨਾਲ ਸਲਾਹ ਕੀਤੇ ਬਿਨਾਂ ਤੇ ਮੈਨੂੰ ਦੱਸੇ ਬਿਨਾਂ ਹੀ? ਮੈਂ ਜਾਣਦਾ ਸਾਂ ਕਿ ਜਦੋਂ ਨਰਸਾਂ ਦੂਰ ਹੋਣਗੀਆਂ ਤਾਂ ਇਸ ਮਸਲੇ ਤੇ ਹੋਰ ਵੀ ਕਈ ਗੱਲਾਂ ਕਰੇਗੀ। ਇਸ ਦੇ ਨਾਲ ਹੀ ਨਰਸ ਦੀ ਕਹੀ ਇਸ ਗੱਲ ਨੇ ਵੀ ਉਹਨੂੰ ਹਾਲ ਦੀ ਘੜੀ ਚੁੱਪ ਕਰਵਾ ਦਿੱਤਾ। ਮਿਸਟਰ ਮੋਹਨ, ਤੁਹਾਡਾ ਘਰ ਕਿੰਨਾ ਵਧੀਆ ਬਾਬਾ। ਮੈਂ ਉਹਨਾਂ ਸਭ ਨੂੰ ਅੰਦਰ ਲੈ ਕੇ ਗਿਆ ਅਤੇ ਉਹਨੂੰ ਸੋਨੂ ਦਾ ਤੇ ਬੱਚੇ ਦਾ ਕਮਰਾ ਵਿਖਾਇਆ। ਇਸ ਵਿੱਚ ਸਿਲਕ ਦੀਆਂ ਚਾਦਰਾਂ ਵਿਛੀਆਂ ਹੋਈਆਂ ਸਨ, ਵੱਡੇ ਵੱਡੇ ਨਰਮ ਸਰਹਾਣੇ ਸਨ ਜਿਹੜੇ ਖਾਸ ਤੌਰ ਤੇ ਜਰਮਨੀ ਤੋਂ ਮੰਗਵਾਏ ਗਏ ਸਨ। ਕਮਰੇ ਵਿੱਚ ਬੱਚੇ ਲਈ ਇੱਕ ਵੱਖਰੀ ਮੰਜੀ ਸੀ ਅਤੇ ਬਾਥਰੂਮ ਐਸੇ ਸਨ ਜਿਹੜੇ ਪੰਜ ਤਾਰਾ ਹੋਟਲਾਂ ਨੂੰ ਮਾਤ ਪਾਉਂਦੇ ਸਨ। ਮੇਰੇ ਪਿਤਾ ਨੇ ਵੀ ਉਹਨਾਂ ਦਾ ਸਵਾਗਤ ਕਰਨ ਲਈ ਪੂਰੀ ਵਾਹ ਲਗਾਈ। ਉਹਨਾਂ ਸੋਨੂ ਤੇ ਬੱਚੇ ਦੇ ਮੱਥੇ ਤੇ ਕੇਸਰ ਲਾਇਆ ਤੇ ਸੌ ਰੁਪਏ ਦਾ ਨੋਟ ਉਹਨਾਂ ਦੇ ਸਿਰਾਂ ਤੇ ਘੁਮਾ ਕੇ ਉਹਨਾਂ ਦੇ ਹੱਥਾਂ 'ਚ ਫੜਾ ਦਿੱਤਾ। ਨੌਕਰ ਵੀ ਅੰਦਰ ਆ ਗਏ। ਮੈਂ ਵਾਰੀ-ਵਾਰੀ ਸਭ ਦੀ ਪਛਾਣ ਕਰਾਈ। ਉਹਨਾਂ ਸਭ ਨੇ ਸੋਨੂ ਦੇ ਪੈਰ ਛੂਹੇ। ਰਸੋਈਏ ਨੇ ਆਪਣੀ ਬੰਗਾਲੀ ਰਲਵੀਂ ਹਿੰਦੀ ਵਿੱਚ ਸੋਨੂ ਨੂੰ ਵਧਾਈ ਦਿੰਦੇ ਹੋਏ ਕਿਹਾ, ਮੇਮ ਸਾਹਿਬ, ਆਪਕੋ ਬਹੁਤ ਬਹੁਤ ਮੁਬਾਰਕ ਹੋ। ਬੈਰਾ ਨੂੰ ਉਹ ਪਹਿਲਾਂ ਹੀ ਜਾਣਦੀ ਸੀ। ਜਮਾਂਦਾਰਨੀ ਨੇ ਆਪਣੇ ਆਪ ਨੂੰ ਜਮਾਂਦਾਰਨੀ ਹੀ ਦੱਸਿਆ ਤੇ ਕੋਈ ਨਾਂ ਨਾ ਦੱਸਿਆ। ਜਦੋਂ ਸਾਰੇ ਲੋਕ ਬਾਹਰ ਚਲੇ ਗਏ ਤਾਂ ਸੋਨੂ ਨੇ ਫਿਰ ਤਲਖੀ ਨਾਲ ਕਿਹਾ, ਘਰ ਦੀ ਮਾਲਕਣ ਦੀ ਮਰਜ਼ੀ ਤੋਂ ਬਿਨਾਂ ਹੀ ਸਾਰਾ ਸਟਾਫ ਵੀ ਭਰਤੀ ਕਰ ਲਿਆ। ਮੇਰੇ ਜਿੰਮੇ ਤਾਂ ਇਹੀ ਕਰਨਾ ਕਿ ਜੋ ਕੁਝ ਪਰੋਸਿਆ ਜਾਵੇ ਉਹ ਖਾ ਲਵਾਂ, ਜਦੋਂ ਮੈਨੂੰ ਲੋੜ ਹੋਵੇ ਤਾਂ ਤੇਰੇ ਨਾਲ ਸੌਂ ਲਵਾਂ ਤੇ ਆਪਣੇ ਬੱਚੇ ਦੀ ਸੰਭਾਲ ਕਰਦੀ ਰਹਾਂ। ਮੈਂ ਹੱਥਲ ਹੋ ਗਿਆ ਤੇ ਕਿਹਾ, ਕੋਈ ਚੀਜ਼ ਐਸੀ ਹੈ ਜਿਹੜੀ ਮੈਂ ਕਰਾਂ ਤਾਂ ਤੂੰ ਖੁਸ਼ ਹੋਵੇਂ? ਮੈਂ ਸਾਰਾ ਕੁਝ ਤੈਨੂੰ ਖੁਸ਼ ਕਰਨ ਲਈ ਹੀ ਕੀਤਾ ਹੈ। ਇਹਦੇ ਬਦਲੇ ਧੰਨਵਾਦ ਦੀ ਥਾਂ ਤੂੰ ਨੁਕਤਾਚੀਨੀ ਕਰੀ ਜਾਂਦੀ ਹੈ।
ਮੈਂ ਕਮਰੇ ਤੋਂ ਬਾਹਰ ਚਲਾ ਗਿਆ। ਮੈਨੂੰ ਆਸ ਸੀ ਕਿ ਮੇਰੇ ਇਸ ਤਰ੍ਹਾਂ ਕਰਨ ਨਾਲ ਉਹਨੂੰ ਆਪਣੀ ਗਲਤੀ ਮਹਿਸੂਸ ਹੋਵੇਗੀ। ਉਹਨੇ ਸਾਰੇ ਮਕਾਨ ਦਾ ਚੱਕਰ ਲਗਾਇਆ ਤੇ ਸਾਰੇ ਕਮਰੇ ਦੇਖੇ। ਫਿਰ ਉਹ ਰਸੋਈ ਵਿੱਚ ਗਈ ਤੇ ਰਸੋਈਏ ਨੂੰ ਪੁੱਛਿਆ ਕਿ ਉਹਨੇ ਦੁਪਹਿਰ ਦੇ ਖਾਣੇ ਤੇ ਰਾਤ ਲਈ ਕੀ ਬਣਾਇਆ। ਫਿਰ ਹੇਠਾਂ ਆ ਕੇ ਵੱਡੇ ਬੈਠਕ ਕਮਰੇ ਵਿੱਚ ਗਈ। ਆਵਾਜ਼ ਤੋਂ ਹੀ ਮੈਨੂੰ ਪਤਾ ਲੱਗਿਆ ਕਿ ਉਹਨੇ ਸ਼ਰਾਬ ਵਾਲੀ ਅਲਮਾਰੀ ਖੋਲ੍ਹੀ ਅਤੇ ਇਸ ਵਿੱਚ ਪਏ ਗਲਾਸ ਦੇਖੇ। ਆਖਰ ਉਹ ਮੇਰੇ ਪੜ੍ਹਨ ਵਾਲੇ ਕਮਰੇ ਵਿੱਚ ਆਈ, ਜਿੱਥੇ ਮੈਂ ਕੰਮ ਕਰਨ ਦਾ ਬਹਾਨਾ ਕਰ ਰਿਹਾ ਸਾਂ। ਉਹਨੇ ਮਾਫੀ ਭਰੇ ਲਹਿਜੇ ਵਿੱਚ ਕਿਹਾ, ਮੈਨੂੰ ਅਫਸੋਸ ਹੈ ਕਿ ਮੈਂ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਹੈ। ਸਾਰਾ ਕੁਝ ਠੀਕ ਠਾਕ ਹੈ, ਤੂੰ ਮੇਰੇ ਬਿਨਾਂ ਵੀ ਸਾਰਾ ਕੰਮ ਸੰਭਾਲ ਸਕਦਾ ਹੈ। ਮੈਨੂੰ ਖੁਸ਼ੀ ਹੈ ਕਿ ਤੈਨੂੰ ਇਹ ਥਾਂ ਪਸੰਦ ਆਈ। ਉਹ ਪੁੱਛਣ ਲੱਗੀ, ਇਹਨਾਂ ਨਰਸਾਂ ਦਾ ਕੀ ਬਣੇਗਾ? ਮੈਂ ਜਵਾਬ ਦਿੱਤਾ, ਇਹਨਾਂ ਤੋਂ ਪੁੱਛ ਕੇ ਇਹਨਾਂ ਨੂੰ ਖਾਣਾ ਕਿਸ ਤਰ੍ਹਾਂ ਦਾ ਪਸੰਦ ਹੈ ਤੇ ਰਸੋਈਏ ਨੂੰ ਦੱਸ ਦੇ। ਉਸ ਨਰਸਾਂ ਨੂੰ ਹੇਠਾਂ ਆਉਣ ਲਈ ਕਿਹਾ ਤੇ ਫਿਰ ਉਹਨਾਂ ਦਾ ਮੇਰੇ ਨਾਲ ਤੁਆਰਫ ਕਰਾਇਆ। ਵਡੇਰੀ ਉਮਰ ਵਾਲੀ ਨਰਸ ਕਹਿਣ ਲੱਗੀ, ਸਰ, ਮੇਰਾ ਨਾਮ ਮੈਰੀ ਜੋਸਫ ਹੈ, ਮੈਂ ਤਮਿਲਨਾਡੂ ਤੋਂ ਹਾਂ ਅਤੇ ਰੋਮਨ ਕੈਥੋਲਿਕ ਹਾਂ। ਉਹ ਪੱਕੇ ਰੰਗ ਦੀ ਭਰਮੀ ਔਰਤ ਸੀ ਤੇ ਉਹਦੀ ਉਮਰ ਤੀਹਾਂ ਕੁ ਸਾਲਾਂ ਦੀ ਸੀ। ਉਹਦੇ ਗਲੇ ਵਿੱਚ ਸੋਨੇ ਦਾ ਕਰਾਸ ਲਟਕ ਰਿਹਾ ਸੀ। ਨੌਜਵਾਨ ਨਰਸ ਨੇ ਆਪਣੇ ਬਾਰੇ ਦੱਸਿਆ, ਸਰ, ਮੇਰਾ ਨਾਂ ਇਤਿਆਰਾ ਮੈਥਿਊਜ਼ ਹੈ। ਮੈਂ ਕੇਰਲਾ 'ਚ ਕੋਟਿਆਮ ਦੀ ਰਹਿਣ ਵਾਲੀ ਹਾਂ ਤੇ ਮੈਂ ਸੀਰੀਅਨ ਕ੍ਰਿਸਚੀਅਨ ਹਾਂ। ਉਹ ਦੂਜੀ ਨਰਸ ਜਿੰਨੀ ਨਾ ਤਾਂ ਕਾਲੀ ਸੀ ਤੇ ਨਾ ਉਨੀ ਮੋਟੀ ਸੀ। ਮੈਂ ਆਪਣੇ ਕੰਮ ਦੇ ਕਮਰੇ ਦੇ ਨਾਲ ਉਹਨਾਂ ਦਾ ਕਮਰਾ ਦਿਖਾਇਆ। ਇੱਥੇ ਮੈਂ ਦੋ ਬਿਸਤਰੇ ਲਵਾ ਦਿੱਤੇ ਸਨ। ਉਹਨਾਂ ਨੇ ਵਾਰੀ-ਵਾਰੀ ਇਸ ਕਮਰੇ ਵਿੱਚ ਰਹਿਣਾ ਸੀ ਕਿਉਂਕਿ ਇੱਕ ਨਰਸ ਨੇ ਤਾਂ ਡਿਊਟੀ ਤੇ ਹੋਇਆ ਕਰਨਾ ਸੀ। ਕੇਰਲਾ ਵਾਲੀ ਕਹਿਣ ਲੱਗੀ, ਮੈਂ ਰਾਤ ਨੂੰ ਜਾਗਦੀ ਹਾਂ। ਰਾਤ ਨੂੰ ਮੈਰੀ ਇੱਥੇ ਰਿਹਾ ਕਰੇਗੀ ਤੇ ਮੈਂ ਦਿਨ ਵੇਲੇ। ਮੈਂ ਉਹਨਾਂ ਨੂੰ ਦੱਸਿਆ ਕਿ ਰਸੋਈਏ ਨੂੰ ਖੁਦ ਹੀ ਦੱਸ ਦੇਣਾ ਉਹਨਾਂ ਨੂੰ ਕਿਸ ਤਰ੍ਹਾਂ ਦਾ ਭੋਜਨ ਚਾਹੀਦਾ ਹੈ। ਜਵਾਬ ਮੈਰੀ ਨੇ ਦਿੱਤਾ, ਸਰ, ਜੋ ਕੁਝ ਤੁਸੀਂ ਖਾਓਗੇ ਉਹੀ ਕੁਝ ਅਸੀਂ ਖਾ ਲਵਾਂਗੀਆਂ। ਕਦੇ-ਕਦੇ ਸਾਨੂੰ ਇਡਲੀ ਡੋਸਾ ਚਾਹੀਦਾ ਹੁੰਦਾ, ਉਹ ਅਸੀਂ ਆਪੇ ਬਣਾ ਲਵਾਂਗੀਆਂ। ਦੋ ਕੁ ਦਿਨਾਂ ਵਿੱਚ ਹੀ ਜ਼ਿੰਦਗੀ ਲੀਹ ਤੇ ਪੈ ਗਈ। ਸੋਨੂ ਅਤੇ ਬੱਚਾ ਉੱਪਰਲੀ ਮੰਜ਼ਲ ਤੇ ਇੱਕ ਬੈੱਡਰੂਮ ਵਿੱਚ ਸੌਂਦੇ। ਕੇਰਲਾ ਵਾਲੀ ਨਰਸ ਉਸੇ ਕਮਰੇ ਵਿੱਚ ਕੁਰਸੀ ਤੇ ਬੈਠੀ ਉਂਗਲਾਉਂਦੀ ਰਹਿੰਦੀ। ਹਰ ਚਾਰ ਘੰਟੇ ਬਾਅਦ ਬੱਚਾ ਰੋਂਦਾ ਤਾਂ ਉਹ ਜਾਗ ਜਾਂਦੀ। ਮੈਂ ਆਪਣੇ ਪੜ੍ਹਨ ਕਮਰੇ ਵਿੱਚ ਹੀ ਆਪਣੇ ਲਈ ਬਿਸਤਰਾ ਡਾਹ ਲਿਆ ਸੀ। ਤਾਮਿਲ ਵਾਲੀ ਨਰਸ ਨੇ ਮੇਰੇ ਨਾਲ ਵਾਲਾ ਕਮਰਾ ਮੱਲ ਲਿਆ ਸੀ। ਕੇਰਲਾ ਵਾਲੀ ਨਾਲੋਂ ਉਹ ਵੱਧ ਗੱਲਾਂ ਮਾਰਦੀ ਸੀ। ਉਸ ਮੈਨੂੰ ਦੱਸਿਆ ਕਿ ਉਹ ਸ਼ਾਦੀਸ਼ੁਦਾ ਹੈ ਅਤੇ ਉਹਦਾ ਇੱਕ ਬੱਚਾ ਵੀ ਸੀ। ਉਹ ਕਹਿਣ ਲੱਗੀ, ਮੇਰਾ ਪਤੀ ਬਸ ਹਰ ਸਮੇਂ ਪੀਂਦਾ ਹੀ ਰਹਿੰਦਾ ਹੈ। ਉਹ ਤਾਂ ਮੱਛੀ ਵਾਂਗ ਪੀਂਦਾ ਹੈ। ਜਦੋਂ ਮੈਂ ਉਹਨੂੰ ਮਨ੍ਹਾ ਕਰਦੀ ਹਾਂ ਤਾਂ ਉਹ ਮੈਨੂੰ ਕੁੱਟਦਾ ਹੈ। ਬੱਚੇ ਦੇ ਪਾਲਣ ਪੋਸ਼ਣ ਲਈ ਘਰ ਵਿੱਚ ਪੈਸੇ ਨਹੀਂ ਹਨ, ਕੀ ਕਰੀਏ ਸਰ? ਇਸ ਲਈ ਮੈਂ ਨਰਸਿੰਗ ਦਾ ਕੋਰਸ ਕੀਤਾ ਤੇ ਸਰਟੀਫਿਕੇਟ ਲੈਣ ਤੋਂ ਬਾਅਦ ਆਪਣੇ ਪਤੀ ਨੂੰ ਕਿਹਾ, ਮਿਸਟਰ, ਤੂੰ ਇੱਥੇ ਰਹਿ ਕੇ ਸ਼ਰਾਬ ਪੀ ਤੇ ਬੱਚੇ ਦੀ ਦੇਖਭਾਲ ਵੀ ਕਰ। ਮੈਨੂੰ ਦਿੱਲੀ ਵਿੱਚ ਨੌਕਰੀ ਮਿਲ ਗਈ ਹੈ। ਜੋ ਕੁਝ ਵੀ ਬਚਿਆ ਮੈਂ ਤੈਨੂੰ ਭੇਜਦੀ ਰਹਾਂਗੀ। ਉਹਨੇ ਸਾਰੀ ਗੱਲ ਬੜੀ ਖੁਸ਼ੀ ਨਾਲ ਦੱਸੀ। ਉਹ ਕਹਿਣ ਲੱਗੀ, ਇੱਕੋ ਤਾਂ ਜ਼ਿੰਦਗੀ ਜਿਉਣ ਲਈ ਹੈ, ਇਹਨੂੰ ਸ਼ਰਾਬੀ ਪਤੀ ਤੇ ਕਿਉਂ ਬਰਬਾਦ ਕੀਤਾ ਜਾਵੇ? ਤੁਸੀਂ ਮੰਨਦੇ ਹੋ ਕਿ ਨਹੀਂ?
ਮੈਂ ਸਹਿਮਤ ਹੋ ਗਿਆ। ਸੋਨੂ ਮੈਨੂੰ ਆਪਣੇ ਕੋਲ ਨਹੀਂ ਸੀ ਆਉਣ ਦਿੰਦੀ। ਉਹਦਾ ਕਹਿਣਾ ਸੀ, ਡਾਕਟਰ ਦਾ ਕਹਿਣਾ ਕਿ ਓਨੀ ਦੇਰ ਤੱਕ ਕੁਝ ਨਹੀਂ ਕਰਨਾ ਜਦੋਂ ਤੱਕ ਬੱਚਾ ਦੁੱਧ ਚੁੰਘਦਾ। ਛੇ ਮਹੀਨੇ ਬਾਅਦ ਮੈਂ ਉਹਨੂੰ ਦੁੱਧ ਵਾਲੀ ਬੋਤਲ ਨਾਲ ਦੁੱਧ ਪਿਲਾਉਣਾ ਸ਼ੁਰੂ ਕਰਾਂਗੀ ਅਤੇ ਫੈਰਿਕਸ ਵਗੈਰਾ ਦੇਣਾ ਸ਼ੁਰੂ ਕਰਾਂਗੀ, ਉਦੋਂ ਹੀ ਦੇਖਾਂਗੇ ਕਿ ਤੁਹਾਡਾ ਕੀ ਬਣਦਾ ਹੈ। ਪਿਛਲੇ ਛੇ ਮਹੀਨੇ ਤੋਂ ਮੈਂ ਸਰੀਰਕ ਆਨੰਦ ਹਾਸਲ ਨਹੀਂ ਸੀ ਕੀਤਾ। ਮੇਰੇ ਵਰਗੇ ਵਾਸਨਾ ਭਰਪੂਰ ਬੰਦੇ ਲਈ ਹੋਰ ਛੇ ਮਹੀਨੇ ਪਰਹੇਜ਼ ਕਰਨਾ ਸੌਖਾ ਨਹੀਂ ਸੀ। ਇੱਕ ਸ਼ਾਮ ਮੈਂ ਆਪਣੇ ਕੋਟੇ ਨਾਲੋਂ ਵੱਧ ਸਕੌਚ ਪੀ ਲਈ। ਸੋਨੂ ਸ਼ਰਾਬ ਨੂੰ ਹੱਥ ਤੱਕ ਨਹੀਂ ਸੀ ਲਾਉਂਦੀ, ਕਿਉਂਕਿ ਇਹ ਉਸ ਦੇ ਦੁੱਧ ਵਿੱਚ ਚਲੀ ਜਾਂਦੀ ਸੀ ਤੇ ਬੱਚੇ ਲਈ ਹਾਨੀਕਾਰਕ ਹੁੰਦੀ ਸੀ। ਪਿਤਾ ਜੀ ਸੂਰਜ ਛਿਪਣ ਤੋਂ ਪਹਿਲਾਂ ਹੀ ਖਾਣਾ ਖਾ ਲੈਂਦੇ ਸਨ ਤੇ ਸੌਣ ਲਈ ਆਪਣੇ ਕਮਰੇ ਵਿੱਚ ਚਲੇ ਜਾਂਦੇ ਸਨ। ਮੈਂ ਨੌਕਰਾਂ ਦੇ ਜਾਣ ਦੀ ਉਡੀਕ ਕਰਦਾ ਅਤੇ ਉਹਨਾਂ ਦੇ ਜਾਣ ਤੋਂ ਬਾਅਦ ਪਿਛਲੇ ਦਰਵਾਜ਼ੇ ਨੂੰ ਬੰਦ ਕਰਦਾ। ਖਾਣੇ ਤੋਂ ਬਾਅਦ ਮੈਂ ਬਾਗ ਵਿੱਚ ਹਲਕੀ ਜਿਹੀ ਸੈਰ ਕਰਦਾ, ਬਾਹਰਲੇ ਦਰਵਾਜ਼ੇ ਨੂੰ ਤਾਲਾ ਲਗਾਉਣਾ ਤੇ ਫਿਰ ਆਪਣੇ ਕਮਰੇ ਵਿੱਚ ਆ ਜਾਂਦਾ। ਇੱਕ ਸ਼ਾਮ ਮੈਰੀ ਜੋਸਫ ਮੈਨੂੰ ਸ਼ੁਭ ਰਾਤਰੀ ਕਹਿਣ ਲਈ ਆਈ। ਮੈਨੂੰ ਨਹੀਂ ਪਤਾ ਕਿ ਮੇਰੇ ਤੇ ਕੀ ਭੂਤ ਸਵਾਰ ਹੋਇਆ ਸੀ। ਮੈਂ ਉਹਨੂੰ ਆਪਣੀਆਂ ਬਾਹਾਂ ਵਿੱਚ ਲਿਆ ਤੇ ਉਹਨੂੰ ਚੁੰਮ ਲਿਆ। ਉਹਨੇ ਕੋਈ ਵਿਰੋਧ ਨਾ ਕੀਤਾ, ਸਗੋਂ ਕਹਿਣ ਲੱਗੀ, ਸਰ, ਕੋਈ ਅੰਦਰ ਆ ਸਕਦਾ, ਇੱਦਾਂ ਕਰਨਾ ਠੀਕ ਨਹੀਂ। ਮੈਂ ਕਮਰੇ ਨੂੰ ਅੰਦਰੋਂ ਕੁੰਡੀ ਲਾ ਲਈ। ਸਹਿਵਾਸ ਦੇ ਬਾਅਦ ਆਪਣੇ ਕੱਪੜੇ ਠੀਕ ਕਰਦੀ ਹੋਈ ਉਹ ਕਹਿਣ ਲੱਗੀ, ਇਹ ਸੁਰੱਖਿਅਤ ਨਹੀਂ ਹੈ। ਜੇ ਮੈਂ ਗਰਭਵਤੀ ਹੋ ਗਈ ਤਾਂ ਠੀਕ ਨਹੀਂ ਹੋਣਾ। ਮੈਂ ਕੈਥੋਲਿਕ ਹਾਂ, ਨਾ ਮੈਨੂੰ ਤਲਾਕ ਮਿਲ ਸਕਦਾ ਤੇ ਨਾ ਮੈਂ ਨਜਾਇਜ਼ ਬੱਚਾ ਜੰਮ ਸਕਦੀ ਹਾਂ। ਜੇ ਯਿਸੂ ਇਸ ਬਾਰੇ ਮੈਨੂੰ ਮਾਫ ਕਰਨ ਤਾਂ ਮੈਂ ਅੱਗੇ ਲਈ ਗਰਭ ਰੋਕੂ ਗੋਲੀਆਂ ਲੈ ਲਵਾਂਗੀ। ਸਰ, ਇੱਕੋ ਹੀ ਤਾਂ ਜ਼ਿੰਦਗੀ ਹੈ। ਕੀ ਮੇਰੇ ਮਨ ਵਿੱਚ ਪਛਤਾਵੇ ਦੀ ਭਾਵਨਾ ਆਈ ਸੀ? ਨਹੀਂ। ਜਿਵੇਂ ਮੈਰੀ ਜੋਸਫ ਨੇ ਇੱਕੋ ਜ਼ਿੰਦਗੀ ਦੀ ਗੱਲ ਕਰਕੇ ਇਸ ਕਾਰਵਾਈ ਨੂੰ ਠੀਕ ਠਹਿਰਾਇਆ ਸੀ, ਉਸੇ ਤਰ੍ਹਾਂ ਹੀ ਮੈਂ ਵੀ ਇਹਨੂੰ ਠੀਕ ਮੰਨ ਲਿਆ ਸੀ। ਸੈਕਸ ਬਹੁਤ ਜ਼ਰੂਰੀ ਹੈ। ਜਦੋਂ ਇਹ ਨਾ ਮਿਲ ਰਿਹਾ ਹੋਵੇ ਉਦੋਂ ਬਹੁਤ ਹੀ ਜ਼ਰੂਰੀ ਹੋ ਜਾਂਦਾ ਹੈ। ਸਾਰੇ ਧਾਰਮਿਕ ਵਿਸ਼ਵਾਸਾਂ ਜਾਂ ਨੈਤਿਕ ਅਸੂਲਾਂ ਤੋਂ ਉੱਪਰ ਸਰੀਰ ਦੀਆਂ ਲੋੜਾਂ ਹਨ। ਯਿਸੂ ਨੇ ਮੈਰੀ ਜੋਸਫ ਨੂੰ ਉਸ ਦੀ ਗਲਤੀ ਮਾਫ ਕਰ ਦਿੱਤੀ ਸੀ। ਦੋ ਦਿਨਾਂ ਬਾਅਦ ਹੀ ਉਸ ਨੂੰ ਮਾਹਵਾਰੀ ਆ ਗਈ। ਛੇ ਦਿਨਾਂ ਮਗਰੋਂ ਉਹਨੇ ਗੋਲੀ ਖਾਣੀ ਸ਼ੁਰੂ ਕਰ ਦਿੱਤੀ। ਇਹ ਮੌਜ ਮੇਲਾ ਬਹੁਤ ਦੇਰ ਤੱਕ ਨਾ ਚੱਲਿਆ। ਸਪਸ਼ਟ ਹੀ ਸੀ ਕਿ ਮੈਂ ਤਣਾਅ ਰਹਿਤ ਅਤੇ ਆਨੰਦ ਭਰਪੂਰ ਦਿਖਾਈ ਦਿੰਦਾ ਸਾਂ। ਇਸ ਕਾਰਨ ਸੋਨੂ ਹੈਰਾਨ ਹੋ ਰਹੀ ਸੀ। ਉਸ ਨੂੰ ਮੇਰੇ ਇਹਨਾਂ ਸਬੰਧਾਂ ਬਾਰੇ ਪਤਾ ਸੀ, ਪਰ ਉਸ ਕੋਲ ਮੇਰੇ ਖਿਲਾਫ ਕੋਈ ਸਬੂਤ ਨਹੀਂ ਸੀ। ਦੋਵਾਂ ਨਰਸਾਂ ਚੋਂ ਕੇਰਲਾ ਵਾਲੀ ਨੌਜਵਾਨ ਨਰਸ ਵਧੇਰੇ ਦਿਲਕਸ਼ ਸੀ ਤੇ ਉਹ ਸਾਰੀ ਰਾਤ ਸੋਨੂ ਦੇ ਕਮਰੇ ਵਿੱਚ ਬਿਤਾਉਂਦੀ ਸੀ। ਤਮਿਲ ਵਾਲੀ ਨਰਸ ਮੋਟੀ ਤੇ ਬੇਢੱਬੀ ਸੀ। ਉਹਦੇ ਗਲ ਵਿੱਚ ਲਟਕ ਰਿਹਾ ਸੋਨੇ ਦਾ ਕਰਾਸ ਇਸ ਗੱਲ ਦਾ ਸਬੂਤ ਸੀ ਕਿ ਉਹ ਪੱਕੀ ਕ੍ਰਿਸਚੀਅਨ ਸੀ ਅਤੇ ਆਪਣੇ ਪਤੀ ਤੋਂ ਬਿਨਾਂ ਕਿਸੇ ਨਾਲ ਵੀ ਸਹਿਵਾਸ ਨਹੀਂ ਕਰੇਗੀ। ਪਰ ਔਰਤਾਂ ਵਿੱਚ ਇੱਕ ਛੇਵੀਂ ਸੂਝ ਹੁੰਦੀ ਹੈ ਤੇ ਜਦੋਂ ਵੀ ਉਹਨਾਂ ਨੂੰ ਖਤਰਾ ਮਹਿਸੂਸ ਹੁੰਦਾ, ਇਹ ਉਹਨਾਂ ਨੂੰ ਚੇਤਾਵਨੀ ਦੇ ਦਿੰਦੀ ਹੈ। ਸੋਨੂ ਨੂੰ ਇਹ ਸ਼ੱਕ ਪੈ ਗਿਆ ਕਿ ਉਸ ਦੀ ਆਪਣੀ ਛੱਤ ਦੇ ਹੇਠਾਂ ਹੀ ਕੁਝ ਗਲਤ ਚੱਲ ਰਿਹਾ ਹੈ। ਉਹ ਕੋਈ ਖਤਰਾ ਨਹੀਂ ਸੀ ਲੈਣਾ ਚਾਹੁੰਦੀ। ਦੋ ਕੁ ਹਫ਼ਤਿਆਂ ਮਗਰੋਂ ਉਹਨੇ ਐਲਾਨ ਕਰ ਦਿੱਤਾ ਕਿ ਉਸ ਨੂੰ ਦਿਨ ਵੇਲੇ ਨਰਸ ਦੀ ਲੋੜ ਨਹੀਂ ਰਹੀ। ਉਹਨੇ ਆਪਣੀ ਮਾਂ ਨੂੰ ਕਹਿ ਕੇ ਇੱਕ ਆਇਆ ਲਾ ਲਈ ਜਿਹੜੀ ਦਿਨ ਵੇਲੇ ਬੱਚੇ ਦੀ ਦੇਖਭਾਲ ਕਰਦੀ ਸੀ। ਮੈਰੀ ਜੋਸਫ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਜਾਣ ਤੋਂ ਪਹਿਲਾਂ ਉਹਨੇ ਮੈਨੂੰ ਆਪਣਾ ਕਾਰਡ ਦਿੱਤਾ। ਇਸ ਤੇ ਉਹਦਾ ਨਾਂ ਅਤੇ ਉਹਦੇ ਨਰਸਿੰਗ ਹੋਮ ਦਾ ਟੈਲੀਫੋਨ ਨੰਬਰ ਲਿਖਿਆ ਸੀ। ਉਹ ਕਹਿਣ ਲੱਗੀ, ਸਰ, ਜਦੋਂ ਵੀ ਤੁਹਾਨੂੰ ਮੇਰੀ ਲੋੜ ਹੋਵੇ ਟੈਲੀਫੋਨ ਕਰ ਦੇਣਾ, ਮੈਂ ਆ ਜਾਵਾਂਗੀ। ਕਿਸੇ ਵੀ ਹੋਟਲ ਜਾਂ ਦੋਸਤ ਦੇ ਘਰ, ਕਿਤੇ ਵੀ। ਮੈਨੂੰ ਪੈਸੇ ਦੀ ਲੋੜ ਨਹੀਂ, ਸਿਰਫ ਤੁਸੀਂ ਚਾਹੀਦੇ ਹੋ। ਮੈਂ ਉਹਦਾ ਕਾਰਡ ਆਪਣੇ ਪਰਸ ਵਿੱਚ ਪਾ ਲਿਆ। ਦਿਨ ਦੀ ਨਰਸ ਨੂੰ ਹਟਾਉਣ ਤੋਂ ਬਾਅਦ ਵੀ ਮੇਰੇ ਪ੍ਰਤੀ ਸੋਨੂ ਦਾ ਵਤੀਰਾ ਨਹੀਂ ਸੀ ਬਦਲਿਆ। ਮੈਨੂੰ ਨਹੀਂ ਸੀ ਪਤਾ ਲੱਗ ਰਿਹਾ ਕਿ ਉਹਨੂੰ ਕੀ ਹੋ ਗਿਆ ਹੈ। ਮੈਂ ਜੋ ਕੁਝ ਵੀ ਕਰਦਾ ਉਸ 'ਚੋਂ ਉਹਨੂੰ ਨੁਕਸ ਨਜ਼ਰ ਆਉਂਦੇ। ਹਰ ਸ਼ਾਮ ਉਹ ਕਿਸੇ ਐਸੇ ਮਸਲੇ ਤੇ ਗੱਲ ਛੇੜ ਲੈਂਦੀ ਜਿਸ ਦਾ ਸਿੱਟਾ ਲੜਾਈ ਵਿੱਚ ਨਿਕਲਦਾ। ਮੈਂ ਲੜਾਈ ਤੋਂ ਬਚਣ ਲਈ ਟੀਵੀ ਚਾਲੂ ਕਰ ਲੈਂਦਾ ਤੇ ਦਾਰੂ ਪੀਣ ਵੇਲੇ ਤੇ ਖਾਣਾ ਖਾਣ ਵੇਲੇ ਵੀ ਇਸ ਨੂੰ ਚਾਲੂ ਰੱਖਦਾ। ਆਖਰਕਾਰ ਸੌਣ ਦਾ ਸਮਾਂ ਆ ਜਾਂਦਾ। ਉਹ ਆਪਣੇ ਕਮਰੇ ਵਿੱਚ ਚਲੀ ਜਾਂਦੀ ਤੇ ਮੈਂ ਆਪਣੇ ਕਮਰੇ ਵਿੱਚ। ਇਸ ਤਰ੍ਹਾਂ ਦੇ ਮਾਹੌਲ ਵਿੱਚ ਸਹਿਵਾਸ ਦਾ ਵਿਚਾਰ ਕਦੇ ਵੀ ਸਾਡੇ ਮਨਾਂ ਵਿੱਚ ਨਾ ਆਉਂਦਾ। ਮੇਰੇ ਵਿਚਾਰਾਂ ਵਿੱਚ ਫਿਰ ਮੈਰੀ ਜੋਸਫ ਆਉਣੀ ਸ਼ੁਰੂ ਹੋ ਗਈ। ਉਹ ਕੋਈ ਬਹੁਤੀ ਸੁੰਦਰ ਔਰਤ ਨਹੀਂ ਸੀ, ਪਰ ਉਹ ਸਹਿਵਾਸ ਦੀ ਚਾਹਵਾਨ ਸੀ, ਇਸ ਕਰਕੇ ਉਹ ਚੰਗੀ ਲੱਗਣ ਲੱਗੀ। ਮੈਂ ਪਹਿਲ ਕਦਮੀ ਕਰਨ ਵਿੱਚ ਹਿਚਕਚਾਉਂਦਾ ਸਾਂ। ਉਹ ਇਸ ਤਰ੍ਹਾਂ ਨਹੀਂ ਸੀ ਕਰਦੀ। ਇੱਕ ਸ਼ਾਮ ਬਿਮਲਾ ਸ਼ਰਮਾ ਨੇ ਮੇਰੇ ਫੋਨ ਦੀ ਘੰਟੀ ਵਜਾਈ ਤੇ ਕਹਿਣ ਲੱਗੀ, ਸਰ, ਤੁਹਾਡੇ ਬੱਚੇ ਦੀ ਨਰਸ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ। ਰੱਬ ਕਰੇ ਬੱਚਾ ਠੀਕ ਠਾਕ ਹੋਵੇ। ਮੈਂ ਜਵਾਬ ਦਿੱਤਾ, ਟੈਲੀਫੋਨ ਮੈਨੂੰ ਦੇ। ਇਹ ਮੈਰੀ ਜੋਸਫ ਸੀ। ਸਰ, ਤੁਹਾਡੇ ਦਫ਼ਤਰ ਵਿੱਚ ਟੈਲੀਫੋਨ ਕਰਨ ਲਈ ਮਾਫੀ ਦਿਓ, ਮੈਂ ਬੱਚੇ ਦੀ ਸਿਹਤ ਦਾ ਪਤਾ ਕਰਨਾ ਚਾਹੁੰਦੀ ਸੀ। ਮੇਰਾ ਛੋਟਾ ਬਾਵਾ ਕਿਵੇਂ ਹੈ? ਉਹ ਠੀਕ ਠਾਕ ਹੈ। ਜ਼ਰਾ ਸੁਣ, ਜੇ ਅੱਜ ਸ਼ਾਮ ਮੈਂ ਟੈਲੀਫੋਨ ਕਰਾਂ ਤਾਂ ਤੂੰ ਇਸ ਨੰਬਰ 'ਤੇ ਮਿਲ ਜਾਏਂਗੀ? ਯੈਸ ਸਰ, ਤੁਹਾਡੇ ਲਈ ਸਦਾ ਹਾਜ਼ਰ ਹਾਂ, ਕਿਸੇ ਵੀ ਵੇਲੇ, ਕਿਸੇ ਵੀ ਥਾਂ। ਮੈਰੀ ਜੋਸਫ ਦਾ ਇਹ ਗੁਣ ਬਹੁਤ ਵਧੀਆ ਸੀ। ਮੈਂ ਅਸ਼ੋਕਾ ਹੋਟਲ ਵਿੱਚ ਫੋਨ ਕਰਕੇ ਬੰਬਈ ਦੇ ਰਹਿਣ ਵਾਲੇ ਆਪਣੇ ਕਾਰੋਬਾਰੀ ਹਿੱਸੇਦਾਰ ਦੇ ਨਾਂ ਅਗਲੇ ਦਿਨ ਲਈ ਕਮਰਾ ਬੁੱਕ ਕਰ ਦਿੱਤਾ। ਦਿੱਲੀ ਦੇ ਹੋਰ ਹੋਟਲਾਂ ਦੇ ਮੁਕਾਬਲੇ ਅਸ਼ੋਕਾ ਹੋਟਲ ਦਾ ਇੱਕ ਲਾਭ ਸੀ। ਇਹ ਸਰਕਾਰ ਦੀ ਮਲਕੀਅਤ ਸੀ ਤੇ ਸ਼ਹਿਰ ਦਾ ਸਭ ਤੋਂ ਵੱਡਾ ਹੋਟਲ ਸੀ। ਇਸ ਵਿੱਚ ਬਹੁਤੀ ਤਾਂਕ ਝਾਂਕ ਵੀ ਨਹੀਂ ਸੀ ਕੀਤੀ ਜਾਂਦੀ। ਸਭ ਤੋਂ ਮਹੱਤਵਪੂਰਨ ਗੱਲ ਇਹ ਸੀ ਕਿ ਇਸ ਦੀ ਤੀਜੀ ਮੰਜ਼ਲ ਤੱਕ ਇੱਕ ਵੱਖਰੀ ਲਿਫਟ ਜਾਂਦੀ ਸੀ, ਜਿਹੜੀ ਪਾਰਕਿੰਗ ਵਾਲੇ ਸਥਾਨ ਤੋਂ ਸ਼ੁਰੂ ਹੁੰਦੀ ਸੀ। ਤੀਜੀ ਮੰਜ਼ਲ ਤੇ ਰਹਿਣ ਵਾਲੇ ਲੋਕਾਂ ਨੂੰ ਵੱਡੇ ਗੇਟ ਤੋਂ ਦੀ ਲੰਘ ਕੇ ਸਵਾਗਤੀ ਮੇਜ਼, ਪੁੱਛ ਪੜਤਾਲ ਤੇ ਹੋਰ ਕਾਊਂਟਰਾਂ ਮੂਹਰਿਓਂ ਦੀ ਨਹੀਂ ਸੀ ਲੰਘਣਾ ਪੈਂਦਾ। ਲੌਬੀ ਵਿੱਚ ਲੋਕ ਹਮੇਸ਼ਾ ਤੁਰੇ ਰਹਿੰਦੇ ਸਨ। ਇਹਨਾਂ ਵਿੱਚੋਂ ਕਈ ਲੋਕ ਤੁਹਾਨੂੰ ਪਛਾਣ ਕੇ ਕਈ ਤਰ੍ਹਾਂ ਦੀਆਂ ਗੱਲਾਂ ਵੀ ਬਣਾ ਸਕਦੇ ਸਨ ਅਤੇ ਉਹ ਜਿਹੜੀਆਂ ਗੱਲਾਂ ਬਣਾਉਂਦੇ ਸਨ ਅਕਸਰ ਉਹ ਠੀਕ ਹੀ ਹੁੰਦੀਆਂ ਸਨ। ਤੀਜੀ ਮੰਜ਼ਲ ਤੇ ਰਹਿਣ ਵਾਲਿਆਂ ਲਈ ਇਸ ਤਰ੍ਹਾਂ ਦਾ ਬਹਾਨਾ ਬਣਾਉਣਾ ਹੀ ਕਾਫੀ ਸੀ ਕਿ ਉਹ ਲਿਫਟ ਦੇ ਨਾਲ ਬਣੀ ਦੁਕਾਨ ਤੋਂ ਡਬਲ ਰੋਟੀ, ਕੇਕ ਜਾਂ ਪੇਸਟਰੀ ਵਗੈਰਾ ਖਰੀਦਣ ਆਏ ਹਨ। ਤੀਜੀ ਮੰਜ਼ਲ ਵਾਲੇ ਕਮਰਿਆਂ ਦੇ ਬੈਰਿਆਂ ਨੂੰ ਵੀ ਪਤਾ ਸੀ ਕਿ ਬੰਬਈ, ਕਲਕੱਤਾ ਤੇ ਮਦਰਾਸ ਦੇ ਬਾਹਰੀ ਲੋਕ ਜਦੋਂ ਦਿੱਲੀ ਆਉਂਦੇ ਸਨ ਤਾਂ ਉਹਨਾਂ ਨੂੰ ਕੀ ਚਾਹੀਦਾ ਹੁੰਦਾ ਸੀ। ਉਹ ਚੁੱਪਚਾਪ ਆਪਣਾ ਕੰਮ ਕਰਦੇ ਰਹਿੰਦੇ, ਕੋਈ ਸਵਾਲ ਨਾ ਪੁੱਛਦੇ, ਪਰ ਇਹ ਆਸ ਜ਼ਰੂਰ ਰੱਖਦੇ ਸਨ ਕਿ ਉਹਨਾਂ ਨੂੰ ਭਾਰੀ ਟਿਪ ਮਿਲੇਗਾ। ਮੈਂ ਆਪਣੀ ਸਿੱਧੀ ਲਾਈਨ ਤੋਂ ਮੈਰੀ ਜੋਸਫ ਨੂੰ ਟੈਲੀਫੋਨ ਕੀਤਾ ਤੇ ਕਿਹਾ, ਮੈਰੀ, ਮੈਨੂੰ ਕੱਲ੍ਹ ਸ਼ਾਮ ਪੰਜ ਵਜੇ ਮਿਲ, ਕਮਰਾ ਨੰਬਰ ਤਿੰਨ ਸੌ, ਤੀਜੀ ਮੰਜ਼ਲ, ਅਸ਼ੋਕਾ ਹੋਟਲ। ਆਪਣੀ ਨਰਸਾਂ ਵਾਲੀ ਵਰਦੀ ਪਾ ਕੇ ਨਾ ਆਈਂ, ਮੇਰਾ ਨਾਂ ਨਾ ਪੁੱਛਦੀ ਫਿਰੀਂ, ਸਿੱਧਾ ਦਰਵਾਜ਼ਾ ਖੜਕਾ ਦੇਵੀਂ। ਜ਼ਰੂਰ ਜ਼ਰੂਰ ਸਰ, ਓਕੇ।
ਅਗਲੇ ਦਿਨ ਮੈਂ ਸਾਢੇ ਚਾਰ ਵਜੇ ਦਫ਼ਤਰ ਤੋਂ ਚਲਾ ਗਿਆ ਤੇ ਡਰਾਈਵਰ ਨੂੰ ਦੱਸਿਆ ਕਿ ਅਗਲੇ ਦਿਨ ਸਵੇਰ ਤੱਕ ਉਹਦੀ ਛੁੱਟੀ ਹੈ। ਦੁਕਾਨ ਤੋਂ ਮੈਂ ਕੁਝ ਚਿਕਨ ਪੈਟੀਆਂ ਤੇ ਚਾਕਲੇਟ ਖਰੀਦੇ। ਛੋਟੀ ਲਿਫਟ ਰਾਹੀਂ ਮੈਂ ਤੀਜੀ ਮੰਜ਼ਲ ਤੇ ਪਹੁੰਚਿਆ। ਕਮਰਾ ਨੰਬਰ ਤਿੰਨ ਸੌ ਖੁੱਲ੍ਹਿਆ ਹੋਇਆ ਸੀ। ਚਾਬੀ ਦਰਵਾਜ਼ੇ ਤੇ ਲੱਗੀ ਹੋਈ ਸੀ। ਚਾਬੀ ਮੈਂ ਆਪਣੀ ਜੇਬ ਵਿੱਚ ਪਾਈ ਤੇ ਅੰਦਰ ਚਲਾ ਗਿਆ। ਇਹ ਬੜਾ ਆਰਾਮਦੇਹ ਸਿੰਗਲ ਕਮਰਾ ਸੀ। ਮੇਜ਼ ਤੇ ਸਕੌਚ ਦੀ ਬੋਤਲ ਤੇ ਦੋ ਗਲਾਸ ਰੱਖੇ ਹੋਏ ਸਨ ਤੇ ਨਾਲ ਹੀ ਫਲਾਂ ਦੀ ਟੋਕਰੀ ਤੇ ਫੁੱਲਾਂ ਦਾ ਗੁਲਦਸਤਾ ਵੀ ਸੀ। ਫਰਿੱਜ ਵਿੱਚ ਸੋਡੇ ਪਏ ਸਨ। ਮੈਂ ਆਪਣੇ ਲਈ ਸੋਡਾ ਪਾ ਕੇ ਸਕੌਚ ਦਾ ਪੈਗ ਬਣਾਇਆ। ਬਹਿਰਾ ਆਰਡਰ ਲੈਣ ਆਇਆ। ਮੈਂ ਉਹਨੂੰ ਕਿਹਾ, ਜੇ ਲੋੜ ਪਈ ਤਾਂ ਮੈਂ ਘੰਟੀ ਕਰ ਦਿਆਂਗਾ। ਕਮਰੇ ਦੇ ਬਾਹਰ don't disturb ਦੀ ਤਖਤੀ ਲਾ ਦੇ ਤੇ ਕਮਰਾ ਖੁੱਲ੍ਹਾ ਛੱਡ ਦੇ। ਉਹਨੇ ਮੈਨੂੰ ਪਹਿਲਾਂ ਕਦੇ ਨਹੀਂ ਸੀ ਦੇਖਿਆ, ਪਰ ਉਹਨੂੰ ਸਾਰੇ ਸਿਲਸਿਲੇ ਦਾ ਪਤਾ ਸੀ। ਉਹ ਚਲਾ ਗਿਆ। ਕੁਝ ਮਿੰਟਾਂ ਮਗਰੋਂ ਹੀ ਦਰਵਾਜ਼ੇ ਤੇ ਹਲਕੀ ਜਿਹੀ ਦਸਤਕ ਹੋਈ ਤੇ ਮੈਰੀ ਜੋਸਫ ਅੰਦਰ ਆ ਗਈ। ਉਹਨੇ ਮੁਸਕਰਾਉਂਦੇ ਹੋਏ ਕਿਹਾ, ਦਰਵਾਜ਼ੇ ਤੇ don't disturb ਦੀ ਤਖਤੀ ਲੱਗੀ ਹੋਈ ਹੈ। ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਡਿਸਟਰਬ ਨਹੀਂ ਕਰ ਰਹੀ ਸਰ। ਉਹਨੇ ਸੁਨਹਿਰੀ ਬਾਰਡਰ ਵਾਲੀ ਚਿੱਟੀ ਸੂਤੀ ਸਾੜੀ ਪਾਈ ਹੋਈ ਸੀ। ਨਰਸਾਂ ਵਾਲੀ ਵਰਦੀ ਨਾਲੋਂ ਇਹ ਉਸ ਨੂੰ ਕਿਤੇ ਚੰਗੀ ਲੱਗਦੀ ਸੀ। ਮਾਡਰਨ ਕੁੜੀਆਂ ਵਾਂਗ ਉਹ ਕਾਫੀ ਜਚੀ ਹੋਈ ਸੀ। ਮੈਂ ਉਹਨੂੰ ਕਿਹਾ, ਦਰਵਾਜ਼ਾ ਭੇੜ ਕੇ ਇਹਨੂੰ ਅੰਦਰੋਂ ਕੁੰਡੀ ਲਗਾ ਦੇ। ਬਾਹਰ ਵਾਲੀ ਤਖਤੀ ਤੇਰੇ ਲਈ ਨਹੀਂ, ਸਗੋਂ ਹੋਰਾਂ ਲਈ ਲਾਈ ਹੈ। ਮੈਂ ਜਾਣਦੀ ਹਾਂ ਸਰ, ਮੈਂ ਬੇਵਕੂਫ ਨਹੀਂ ਹਾਂ। ਉਹਨੇ ਮੇਰੀ ਧੌਣ ਦੁਆਲੇ ਆਪਣੀਆਂ ਬਾਹਾਂ ਪਾ ਦਿੱਤੀਆਂ। ਸਰ, ਮੈਨੂੰ ਤੁਹਾਡੀ ਬੜੀ ਯਾਦ ਆਉਂਦੀ ਸੀ। ਮੈਂ ਆਪਣੇ ਆਪ ਨੂੰ ਕਹਿੰਦੀ ਸਾਂ ਕਿ ਸਰ ਕਦੇ ਵੀ ਫੋਨ ਨਹੀਂ ਕਰਨਗੇ। ਉਹਨਾਂ ਕੋਲ ਮੇਮ ਸਾਹਿਬ ਅਤੇ ਬਹੁਤ ਵੱਡਾ ਕਾਰੋਬਾਰ ਦੇਖਣ ਦੀ ਜ਼ਿੰਮੇਵਾਰੀ ਹੈ। ਉਹ ਇੱਕ ਗਰੀਬ ਨਰਸ ਬਾਰੇ ਕਿਉਂ ਸੋਚਣਗੇ ਜਿਸ ਨਾਲ ਉਹ ਇੱਕ, ਦੋ, ਚਾਰ, ਪੰਜ ਵਾਰੀ ਸੁੱਤੇ ਨੇ। ਅਸੀਂ ਸੋਫੇ ਤੇ ਬੈਠ ਗਏ ਤੇ ਮੈਂ ਉਹਨੂੰ ਪੁੱਛਿਆ, ਤੈਨੂੰ ਕਮਰਾ ਕਿਹੋ ਜਿਹਾ ਲੱਗਿਆ? ਉਹਦਾ ਜਵਾਬ ਸੀ, ਸਰ ਬਹੁਤ ਵਧੀਆ। ਉੱਥੇ ਤਾਂ ਆਪਾਂ ਰਾਤ ਨੂੰ ਹੀ ਮਿਲਦੇ ਸਾਂ। ਮੈਂ ਤੁਹਾਨੂੰ ਦੇਖ ਨਹੀਂ ਸੀ ਸਕਦੀ। ਕੋਈ ਕਿਸੇ ਵੇਲੇ ਆ ਹੀ ਨਾ ਜਾਵੇ। ਹੁਣ ਤਾਂ ਦਿਨ ਦਾ ਚੰਨ ਹੈ। ਹੁਣ ਅਸੀਂ ਕਿਸੇ ਦੀ ਪਰਵਾਹ ਕੀਤੇ ਬਿਨਾਂ ਇੱਕ ਦੂਜੇ ਨੂੰ ਦੇਖ ਸਕਦੇ ਹਾਂ। ਸਰ, ਮੈਨੂੰ ਇੰਜ ਲੱਗਦਾ ਕਿ ਮੈਂ ਜਿਵੇਂ ਰੰਡੀ ਹੋਵਾਂ, ਪੈਸੇ ਲੈ ਕੇ ਸਭ ਕੁਝ ਕਰਦੀ ਹਾਂ। ਸਰ, ਮੈਨੂੰ ਦੱਸੋ ਕਿ ਜਿਸ ਨੂੰ ਤੁਸੀਂ ਪਸੰਦ ਕਰਦੇ ਹੋ ਉਸ ਨਾਲ ਸੌਣਾ ਕੋਈ ਪਾਪ ਹੈ? ਪੂਰੀ ਤਰ੍ਹਾਂ ਖੁਸ਼ੀਆਂ ਦੇ ਪਲ ਮਾਣਨ ਤੋਂ ਬਾਅਦ ਮੈਂ ਉਹਨੂੰ ਕਿਹਾ, ਚਾਹ ਮੰਗਾਈਏ ਜਾਂ ਕੌਫੀ? ਮੇਰੇ ਲਈ ਕੌਫੀ ਸਰ। ਮੈਂ ਵੇਟਰ ਨੂੰ ਸੱਦਿਆ ਤੇ ਦੋ ਕੌਫੀਆਂ ਤੇ ਬਿਸਕੁਟਾਂ ਦੀ ਇੱਕ ਪਲੇਟ ਦਾ ਆਰਡਰ ਦਿੱਤਾ। ਮੈਰੀ ਜੋਸਫ ਬੜੀ ਖੁਸ਼ ਸੀ। ਉਹ ਮੈਨੂੰ ਆਪਣੇ ਪਿੰਡ ਬਾਰੇ, ਆਪਣੀ ਵਿਆਹੁਤਾ ਜ਼ਿੰਦਗੀ ਬਾਰੇ, ਆਪਣੇ ਪਤੀ, ਉਹਦੇ ਭਰਾ, ਆਪਣੇ ਪੁੱਤਰ, ਨਰਸਿੰਗ ਹੋਮ ਡਾਕਟਰਾਂ ਤੇ ਹੋਰ ਨਰਸਾਂ ਬਾਰੇ ਸਭ ਕੁਝ ਦੱਸਣਾ ਚਾਹੁੰਦੀ ਸੀ। ਉਸ ਨੂੰ ਛੇਤੀ ਹੀ ਪਤਾ ਲੱਗ ਗਿਆ ਸੀ ਕਿ ਮੈਂ ਉਹਦੀਆਂ ਗੱਲਾਂ ਨਹੀਂ ਸੀ ਸੁਣ ਰਿਹਾ। ਉਹ ਕਹਿਣ ਲੱਗੀ, ਮੈਂ ਬਹੁਤ ਗੱਲਾਂ ਮਾਰਦੀ ਹਾਂ ਨਾ ਸਰ, ਹਰ ਕੋਈ ਮੈਨੂੰ ਗੱਲਾਂ ਕਰਨ ਤੋਂ ਟੋਕਦਾ। ਹੁਣ ਮੈਂ ਆਪਣਾ ਮੂੰਹ ਬੰਦ ਰੱਖਾਂਗੀ ਤੇ ਤੁਸੀਂ ਗੱਲਾਂ ਕਰੋ। ਮੈਂ ਉਹਨੂੰ ਦੱਸਿਆ, ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ। ਉਹਨੂੰ ਲੱਗਿਆ ਜਿਵੇਂ ਮੈਂ ਉਹਨੂੰ ਝਾੜ ਦਿੱਤਾ। ਬਹਿਰਾ ਕੌਫੀ ਤੇ ਬਿਸਕੁਟ ਲੈ ਕੇ ਆਇਆ। ਮੈਂ ਉਹਨੂੰ ਆਪਣਾ ਕ੍ਰੈਡਿਟ ਕਾਰਡ ਦਿੱਤਾ ਤੇ ਕਿਹਾ ਕਿ ਕੈਸ਼ੀਅਰ ਨੂੰ ਦੇ ਕੇ ਰਸੀਦ ਲੈ ਆਵੇ। ਕੁਝ ਮਿੰਟਾਂ ਮਗਰੋਂ ਉਹ ਵਾਪਸ ਪਰਤਿਆ ਤੇ ਮੇਰੇ ਦਸਤਖਤ ਕਰਵਾਏ। ਮੈਰੀ ਜੋਸਫ ਨਾਲ ਬਿਤਾਏ ਦੋ ਘੰਟਿਆਂ ਦੇ ਸਮੇਂ ਦਾ ਖਰਚਾ ਦੋ ਕੁ ਹਜ਼ਾਰ ਰੁਪਏ ਆਇਆ ਸੀ। ਮੈਂ ਬਹਿਰੇ ਨੂੰ ਸੌ ਰੁਪਏ ਦਾ ਟਿਪ ਦਿੱਤਾ। ਮੈਂ ਮੈਰੀ ਨੂੰ ਕਿਹਾ, ਚਲੋ ਚੱਲੀਏ। ਇਸ ਦੇ ਨਾਲ ਹੀ ਮੈਂ ਉਹਨੂੰ ਕੇਕ ਅਤੇ ਪੈਟੀਜ਼ ਵਾਲੇ ਦੋ ਡੱਬੇ ਵੀ ਫੜਾ ਦਿੱਤੇ ਜਿਹੜੇ ਮੈਂ ਉਸ ਦੇ ਲਈ ਖਰੀਦੇ ਸਨ। ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ। ਇਹ ਕਰਨ ਦੀ ਕੀ ਲੋੜ ਸੀ? ਤੁਹਾਡਾ ਤਾਂ ਬੜਾ ਖਰਚ ਹੋ ਗਿਆ। ਇਸ ਫਾਈਵ ਸਟਾਰ ਹੋਟਲ ਦਾ ਕਮਰਾ ਵੀ ਬੜਾ ਮਹਿੰਗਾ ਹੋਏਗਾ।
ਉਹਨੇ ਆਪਣੀਆਂ ਬਾਹਾਂ ਮੇਰੇ ਗਲ ਦੁਆਲੇ ਪਾਈਆਂ ਤੇ ਮੇਰੀਆਂ ਅੱਖਾਂ ਵਿੱਚ ਸਿੱਧਾ ਦੇਖਦੇ ਹੋਏ ਕਹਿਣ ਲੱਗੀ, ਸਰ ਤੁਸੀਂ ਮੈਨੂੰ ਛੇਤੀ ਮਿਲੋਗੇ ਨਾ? ਮੈਂ ਕਮਰੇ ਦੇ ਕਿਰਾਏ ਦਾ ਆਪਣਾ ਹਿੱਸਾ ਦੇ ਦਿਆਂਗੀ। ਮੂਰਖਤਾ ਨਾ ਕਰ, ਮੈਂ ਪੈਸੇ ਦੇ ਸਕਦਾ, ਤੂੰ ਨਹੀਂ ਦੇ ਸਕਦੀ। ਉਹਦੀਆਂ ਅੱਖਾਂ 'ਚ ਇੰਨੀ ਜ਼ਿਆਦਾ ਬੇਨਤੀ ਦੀ ਭਾਵਨਾ ਸੀ ਕਿ ਮੈਨੂੰ ਉਸ ਨਾਲ ਵਾਅਦਾ ਕਰਨਾ ਹੀ ਪਿਆ ਕਿ ਮੈਂ ਉਸ ਨੂੰ ਫਿਰ ਮਿਲਾਂਗਾ, ਜੇ ਅਸ਼ੋਕਾ ਹੋਟਲ ਵਿੱਚ ਨਹੀਂ ਤਾਂ ਕਿਸੇ ਹੋਰ ਹੋਟਲ ਵਿੱਚ। ਮੈਂ ਉਹਨੂੰ ਕਿਹਾ ਕਿ ਉਹ ਮੈਥੋਂ ਪਹਿਲਾਂ ਛੋਟੀ ਲਿਫਟ ਲੈ ਕੇ ਬਾਹਰ ਚਲੀ ਜਾਵੇ। ਮੈਂ ਉਹਨੂੰ ਆਪਣੀ ਕਾਰ ਦਾ ਨੰਬਰ ਦੱਸਿਆ ਤੇ ਕਿਹਾ ਕਿ ਕਾਰ ਦੇ ਕੋਲ ਮੇਰੀ ਉਡੀਕ ਕਰੇ। ਕੁਝ ਮਿੰਟਾਂ ਮਗਰੋਂ ਮੈਂ ਵੀ ਉਹਦੇ ਮਗਰ ਆਇਆ। ਕਾਰ ਦਾ ਦਰਵਾਜ਼ਾ ਖੋਲ੍ਹਿਆ ਤੇ ਉਹਨੂੰ ਅੰਦਰ ਬਿਠਾ ਲਿਆ ਤੇ ਮੈਂ ਪੁੱਛਿਆ, ਤੂੰ ਹੋਟਲ ਕਿਵੇਂ ਆਈ ਸੀ? ਥ੍ਰੀ ਵੀਲਰ ਵਿੱਚ। ਟੈਕਸੀ ਦਾ ਕਿਰਾਇਆ ਮੈਂ ਨਹੀਂ ਦੇ ਸਕਦੀ। ਤੇਰੇ ਆਉਣ ਜਾਣ ਦਾ ਖਰਚਾ ਮੈਂ ਕਰਿਆ ਕਰਾਂਗਾ, ਜਾਂਦੇ ਹੋਏ ਤੈਨੂੰ ਮੈਂ ਖੁਦ ਛੱਡ ਆਇਆ ਕਰਾਂਗਾ। ਮੈਂ ਉਹਨੂੰ ਉਸ ਸੜਕ ਦੇ ਸਿਰੇ ਤੱਕ ਲੈ ਗਿਆ ਜਿੱਥੇ ਉਸ ਦਾ ਨਰਸਿੰਗ ਹੋਮ ਸੀ। ਕਾਰ ਵਿੱਚੋਂ ਨਿਕਲਦੀ ਹੋਈ ਪੁੱਛਣ ਲੱਗੀ, ਤੁਸੀਂ ਅਗਲੀ ਵਾਰ ਮੈਨੂੰ ਕਦੋਂ ਫੋਨ ਕਰੋਗੇ ਸਰ? ਮੈਂ ਜਵਾਬ ਦਿੱਤਾ, ਛੇਤੀ, ਪਰ ਤੂੰ ਮੇਰੇ ਦਫ਼ਤਰ ਵਿੱਚ ਫੋਨ ਨਾ ਕਰੀਂ, ਲੋਕ ਗੱਲਾਂ ਕਰਨ ਲੱਗ ਪੈਂਦੇ ਨੇ। ਮੈਂ ਆਮ ਨਾਲੋਂ ਕੁਝ ਦੇਰੀ ਨਾਲ ਘਰ ਪਹੁੰਚਿਆ। ਸੋਨੂ ਨੇ ਇਹ ਗੱਲ ਨੋਟ ਕਰ ਲਈ ਕਿ ਮੈਂ ਖੁਦ ਹੀ ਕਾਰ ਚਲਾ ਕੇ ਆਇਆ ਸਾਂ। ਉਹ ਪੁੱਛਣ ਲੱਗੀ, ਡਰਾਈਵਰ ਤੋਂ ਬਿਨਾਂ ਤੁਸੀਂ ਕਿੱਧਰ ਕਿੱਧਰ ਘੁੰਮਦੇ ਰਹੇ ਹੋ? ਮੈਂ ਕਲੱਬ ਚਲਾ ਗਿਆ ਸੀ ਤੇ ਡਰਾਈਵਰ ਨੂੰ ਮੈਂ ਕਹਿ ਦਿੱਤਾ ਸੀ ਕਿ ਉਹ ਘਰ ਚਲਾ ਜਾਵੇ। ਕਿਉਂਕਿ ਮੇਰੇ ਮੂੰਹ ਵਿੱਚੋਂ ਵਿਸਕੀ ਦੀ ਮੁਸ਼ਕ ਆ ਰਹੀ ਸੀ, ਇਸ ਕਰਕੇ ਉਹਨੇ ਹੋਰ ਸਵਾਲ ਨਹੀਂ ਪੁੱਛੇ। ਮੈਂ ਬੱਚੇ ਨੂੰ ਦੇਖਣ ਗਿਆ। ਉਹਨੇ ਆਪਣਾ ਛੋਟਾ ਜਿਹਾ ਪੈਰ ਆਪਣੇ ਮੂੰਹ ਵਿੱਚ ਪਾਇਆ ਹੋਇਆ ਸੀ ਤੇ ਚੱਟ ਰਿਹਾ ਸੀ। ਉਹਦੀਆਂ ਵੱਡੀਆਂ ਵੱਡੀਆਂ ਅੱਖਾਂ ਖੁੱਲ੍ਹੀਆਂ ਹੋਈਆਂ ਸਨ, ਜਿਸ ਨਾਲ ਉਹ ਸਾਰੇ ਸੰਸਾਰ ਨੂੰ ਦੇਖਣਾ ਚਾਹੁੰਦਾ ਸੀ। ਉਹ ਮੈਨੂੰ ਪਛਾਣਨ ਲੱਗਿਆ ਸੀ। ਅਕਸਰ ਹੀ ਮੈਨੂੰ ਦੇਖਦੇ ਹੋਏ ਉਹ ਖੁਸ਼ੀ ਨਾਲ ਮੰਜੀ ਤੇ ਆਪਣੀਆਂ ਲੱਤਾਂ ਤੇ ਹੱਥ ਮਾਰਦਾ। ਮੈਂ ਉਹਦੀ ਠੋਡੀ ਫੜ ਕੇ ਉਹਦੇ ਗੁਦਗੁਦਾਹਟ ਕੀਤੀ। ਉਹ ਬਿਨਾਂ ਦੰਦਾਂ ਦੇ ਮੁਸਕਰਾਇਆ ਤੇ ਹਲਕੀ ਹਲਕੀ ਆਵਾਜ਼ ਵਿੱਚ ਹੱਸਿਆ। ਸੋਨੂ ਨਾਲ ਬਹਿਸ ਵਿੱਚ ਪੈਣ ਤੋਂ ਬਚਣ ਲਈ ਪਹਿਲਾ ਬਹਾਨਾ ਟੀਵੀ ਬਣਦਾ ਤੇ ਦੂਜਾ ਇਹ ਬੱਚਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।